ਮੌਸਮ ਦਾ ਬਦਲਾਅ ਆ ਗਿਆ, ਦੁਨੀਆ ਬਦਲ ਗਈ, ਪਰ ਇਮੀਗ੍ਰੇਸ਼ਨ 'ਚ ਕੋਈ ਬਦਲਾਅ ਨਹੀਂ ਆਇਆ। ਮਾਲ ਵੀ ਦੇਖੇ ਮੈਂ, ਕ੍ਰਿਸਮਸ ਤੇ ਨਿਊ ਇਅਰ ਆ ਰਿਹਾ, ਲੋਕਾਂ ਨੇ ਸੇਲਾਂ ਲਾਈਆਂ ਹੋਈਆਂ, ਪਰ ਇੱਕ ਇਮੀਗ੍ਰੇਸ਼ਨ ਵਾਲੇ ਇਹੋ ਜਿਹੇ ਆ, ਉਹਨਾਂ ਨੇ ਕੋਈ ਆਫਰ ਨਹੀਂ ਲਾਇਆ।
ਦੇਖੋ, ਇਹ ਹਰ ਕਿਸੇ ਦਾ ਆਪੋ ਆਪਣਾ ਕੰਮ ਕਰਨ ਦਾ ਤਰੀਕਾ ਹੈਗਾ। ਅਸੀਂ ਹਰ ਸਾਲ ਬੱਚਿਆਂ ਨੂੰ ਫ੍ਰੀ ਦੇ ਵਿੱਚ ਵੀ ਭੇਜਦੇ ਹਾਂ, ਬਟ ਕਦੀ ਸ਼ੋਅ ਨਹੀਂ ਕੀਤਾ।
ਤੁਸੀਂ ਫ੍ਰੀ ਦੇ ਵਿੱਚ ਭੇਜਦੇ ਆ?
ਹਾਂਜੀ, ਬਿਲਕੁਲ ਫ੍ਰੀ ਦੇ ਵਿੱਚ ਭੇਜਦੇ ਹਾਂ।
ਫ੍ਰੀ 'ਚ ਤਾਂ ਕਹਿੰਦੇ ਹੁੰਦੇ ਕੋਈ ਕੁਝ ਵੀ ਨਹੀਂ ਦਿੰਦਾ।
ਮੈਂ ਦੇਖੋ ਇਹ ਔਨ ਕੈਮਰਾ ਬੋਲ ਰਿਹਾ। ਤੁਹਾਨੂੰ ਪਤਾ ਹਾਲ ਹੀ ਦੇ ਵਿੱਚ ਸਾਡੇ ਪੰਜਾਬ ਨੇ ਹੜ੍ਹ ਤੋਂ ਬਹੁਤ ਜ਼ਿਆਦਾ ਨੁਕਸਾਨ ਸਹਿਆ।
ਬਿਲਕੁਲ।
ਸਾਡੇ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ, ਫਸਲਾਂ, ਘਰ-ਬਾਰ ਤਬਾਹ ਹੋ ਗਏ।
ਫਸਲਾਂ ਰੁੜ ਗਈਆਂ।
ਸੋ ਸਾਡੀ ਕੰਪਨੀ ਨੇ ਡਿਸਾਈਡ ਕੀਤਾ ਕਿ ਅਸੀਂ ਇਸ ਸਾਲ ਦੇ ਆਖਰੀ ਮਹੀਨੇ 31 ਦਸੰਬਰ ਤੱਕ ਕਿਸੇ ਵੀ ਕੰਟਰੀ 'ਚ ਜਾਣਾ, ਫ੍ਰੀ ਆਫ ਕਾਸਟ ਵਿਦੇਸ਼ ਦੇ ਵਿੱਚ ਭੇਜਾਂਗੇ। ਸੋ ਸਾਡਾ ਮਕਸਦ ਹੈਗਾ ਕਿ ਇਹਦਾ ਬੈਨੀਫਿਟ ਵੱਧ ਤੋਂ ਵੱਧ ਕਿਸਾਨ ਭਰਾਵਾਂ ਨੂੰ ਹੋਵੇ। ਉਹਨਾਂ ਦੀਆਂ ਦਵਾਵਾਂ ਕਰੋੜਾਂ ਤੋਂ ਵੀ ਮਹਿੰਗੀਆਂ ਹੈਗੀਆਂ, ਉਹ ਪੈਸੇ ਨਾਲ ਨਹੀਂ ਮਿਲਦੀ।
2025 ਦਾ ਆਖਰੀ ਮਹੀਨਾ ਚੱਲ ਰਿਹਾ ਹੈ। ਗਰਮੀਆਂ ਤੋਂ ਬਾਅਦ ਮੌਸਮ ਦਾ ਬਦਲਾਅ ਹੋਇਆ, ਸਰਦੀਆਂ ਆ ਗਈਆਂ, ਪਰ ਜਿੱਥੇ ਅਸੀਂ ਹਰ ਮਾਰਕੀਟ ਦੇ ਵਿੱਚ ਬਦਲਾਅ ਦੇਖਦੇ ਹਾਂ, ਇੱਕ ਇਮੀਗ੍ਰੇਸ਼ਨ ਲਾਈਨ ਇਹੋ ਜਿਹੀ ਹੈ ਜਿਸ ਵਿੱਚ ਕੋਈ ਬਦਲਾਅ ਨਹੀਂ ਆਇਆ। ਉਸੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰ ਗਿੱਲ ਤੇ ਸਾਡੇ ਨਾਲ ਨੇ JP Singh ji. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿੱਦਾਂ ਮੈਂ ਕਿਹਾ ਕਿ ਮੌਸਮ ਦਾ ਬਦਲਾਅ ਆ ਗਿਆ, ਦੁਨੀਆ ਬਦਲ ਗਈ, ਪਰ ਇਮੀਗ੍ਰੇਸ਼ਨ 'ਚ ਕੋਈ ਬਦਲਾਅ ਨਹੀਂ ਆਇਆ। ਹਲੇ ਕੱਲ੍ਹ ਪਰਸੋਂ ਦੀ ਗੱਲ ਕਰੀਏ ਤਾਂ ਮਾਲ ਵੀ ਦੇਖੇ ਮੈਂ, ਜਿੱਦਾਂ ਹੁਣ ਕ੍ਰਿਸਮਸ ਤੇ ਨਿਊ ਇਅਰ ਆ ਰਿਹਾ, ਲੋਕਾਂ ਨੇ ਸੇਲਾਂ ਲਾਈਆਂ ਹੋਈਆਂ, ਪਰ ਇੱਕ ਇਮੀਗ੍ਰੇਸ਼ਨ ਵਾਲੇ ਇਹੋ ਜਿਹੇ ਆ, ਏਜੰਟ ਕੰਸਲਟੈਂਟ ਬੈਠੇ ਹੋਏ ਨੇ, ਉਹਨਾਂ ਨੇ ਕੋਈ ਆਫਰ ਨਹੀਂ ਲਾਇਆ। ਉਹਨਾਂ ਦੇ ਅੱਜ ਤੱਕ ਮੈਨੂੰ ਲੱਗਦਾ ਮੈਂ ਆਫਰ ਹੀ ਨਹੀਂ ਦੇਖੇ ਹੋਣੇ। ਕਿਸੇ ਨੇ ਨਹੀਂ ਕਿਹਾ 50% ਆਫ ਦਵਾਂਗੇ ਜੀ, 70% ਆਫ ਦਵਾਂਗੇ, ਕਿਸੇ ਨੇ ਨਹੀਂ ਕਿਹਾ। ਤੁਸੀਂ ਮੈਨੂੰ ਦੱਸੋ ਐ ਕਿਉਂ ਹੁੰਦੀ ਹੈ?
ਦੇਖੋ, ਇਹ ਹਰ ਕਿਸੇ ਦਾ ਆਪੋ ਆਪਣਾ ਕੰਮ ਕਰਨ ਦਾ ਤਰੀਕਾ ਹੈਗਾ। ਸੋ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਬੰਦਾ ਬਿਜ਼ਨਸ ਕਰਦਾ, ਸੋ ਉਹਨੂੰ ਹਰ ਕੋਈ ਆਪਣੇ ਤਰੀਕੇ ਦੇ ਨਾਲ ਹੀ ਚਲਾਉਂਦਾ ਹੈਗਾ। ਸੋ ਮੈਂ ਜੇ ਆਪਣੀ ਗੱਲ ਕਰਾਂ ਤਾਂ ਅਸੀਂ ਵੀ ਆਪਣੇ ਕੰਮ ਦੇ ਵਿੱਚੋਂ ਦਸਵੰਧ ਕੱਢਦੇ ਹਾਂ। ਸੋ ਕਈ ਬੰਦੇ ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਉਂਦੇ ਆ ਕਿ ਮੈਂ ਅੱਜ ਆਹ ਦਾਨ ਪੁੰਨ ਕੀਤਾ, ਮੈਂ ਗਊਆਂ ਨੂੰ ਚਾਰਾ ਪਾਇਆ, ਮੈਂ ਫਲਾਣ ਕੀਤਾ ਜਾਂ ਲੰਗਰ ਲਾ ਤਾ, ਉਹਦੀ ਵੀ ਵੀਡੀਓ ਪਾਤੀ ਆ। ਪਰ ਕਈ ਦਾਨ ਅਸਲ ਦੇ ਵਿੱਚ ਉਹ ਹੁੰਦਾ ਜਿਹੜਾ ਗੁਪਤ ਦਾਨ ਹੁੰਦਾ। ਸੋ ਅਸੀਂ ਹਰ ਸਾਲ ਕੁਛ ਨਾ ਕੁਛ ਬੱਚਿਆਂ ਨੂੰ ਫ੍ਰੀ ਆਫ ਕਾਸਟ, ਆਪਣੀ ਸਰਵਿਸ ਚਾਰਜ ਨਹੀਂ ਲੈਂਦੇ, ਸੋ ਫ੍ਰੀ ਦੇ ਵਿੱਚ ਵੀ ਭੇਜਦੇ ਹਾਂ, ਬਟ ਕਦੀ ਸ਼ੋਅ ਨਹੀਂ ਕੀਤਾ।
ਜੀ। ਤੁਸੀਂ ਫ੍ਰੀ ਦੇ ਵਿੱਚ ਭੇਜਦੇ ਆ?
ਹਾਂਜੀ, ਬਿਲਕੁਲ ਫ੍ਰੀ ਦੇ ਵਿੱਚ ਭੇਜਦੇ ਹਾਂ। ਅਸੀਂ ਉਹਦੀ ਚੀਜ਼ ਦੀ ਪਬਲਿਸਿਟੀ ਨਹੀਂ ਕੀਤੀ। ਪਰਮਾਤਮਾ ਨੇ ਕਿਹਾ ਕਿ ਜਿਹੜਾ ਦਾਨ ਉਹ ਹੁੰਦਾ ਜਿਹੜਾ ਗੁਪਤ ਤਰੀਕੇ ਦੇ ਨਾਲ ਕੀਤਾ ਜਾਵੇ। ਜਿਹੜਾ ਤੁਸੀਂ ਦਿਖਾਵੇ ਦੇ ਤੌਰ 'ਤੇ ਦਾਨ ਕਰਦੇ ਹੋ, ਦਾਨ ਨਹੀਂ ਗਿਣਿਆ ਜਾਂਦਾ। ਸੋ 2008 ਦੇ ਵਿੱਚ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਸੀ, ਅੱਜ 17 ਸਾਲ ਕੰਪਲੀਟ ਹੋ ਗਏ ਨੇ।
ਯਾਨੀ ਕਿ ਤੁਹਾਡੀ ਕੰਪਨੀ ਦਾ ਬਰਥਡੇ ਹੈ।
ਹਾਂਜੀ। ਸੋ ਕੰਪਨੀ ਦਾ ਵੀ ਬਰਥਡੇ ਆ ਤੇ ਮੇਰਾ ਵੀ ਬਰਥਡੇ ਆ।
ਤੇ ਤੁਹਾਡਾ ਵੀ।
ਸੋ 17 ਸਾਲ ਕੰਪਲੀਟ ਕਰ ਲਏ ਜੀ। ਇੱਕ ਉਹ ਸਮਾਂ ਸੀ ਜਦੋਂ ਅਸੀਂ ਨੌਕਰੀ ਕਰਦੇ ਸੀ ਤੇ ਤਨਖਾਹ ਲੈਂਦੇ ਸੀ। ਅੱਜ ਪ੍ਰਮਾਤਮਾ ਨੇ ਉਹ ਸਮਾਂ ਬਣਾ ਦਿੱਤਾ ਕਿ ਅਸੀਂ ਆਪਣੇ ਬਹੁਤ ਸਾਰੇ ਸਟਾਫ ਮੈਂਬਰਾਂ ਨੂੰ ਤਨਖਾਹ ਦਿੰਦੇ ਹਾਂ। ਸੋ ਕਦੀ ਤਨਖਾਹ ਲੈਣ ਵਾਲੇ ਸੀ, ਅੱਜ ਤਨਖਾਹ ਦੇਣ ਵਾਲੇ ਬਣਾ ਦਿੱਤਾ ਉਸ ਵਾਹਿਗੁਰੂ ਪਰਮਾਤਮਾ ਨੇ। ਸੋ ਦਿਨ ਦੀ ਸ਼ੁਰੂਆਤ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਕਰਦੇ ਹਾਂ ਕਿ ਤੂੰ ਇੰਨੇ ਜੋਗਾ ਜਿਹੜਾ ਉਹ ਬਣਾ ਦਿੱਤਾ, ਉਹਦੇ ਲਈ ਤੇਰਾ ਧੰਨਵਾਦ, ਅਸੀਂ ਇੰਨੇ ਜੋਗੇ ਨਹੀਂ ਸੀ ਹੈਗੇ। ਸੋ ਸਾਲ ਦਾ ਅਖੀਰਲਾ ਮਹੀਨਾ ਹੈ। ਸੋ ਮੈਂ ਵੀ ਸੋਚਿਆ ਕਿ ਇਸ ਸਾਲ ਦੇ ਵਿੱਚ ਬੜੀਆਂ ਖੱਟੀਆਂ ਮਿੱਠੀਆਂ ਯਾਦਾਂ ਰਹੀਆਂ। ਸੋ ਕਈ ਉਤਰਾਅ ਚੜ੍ਹਾਅ ਆਏ, ਕਈ ਵਾਰ ਕੰਮ ਚੱਲਿਆ, ਕਈ ਵਾਰ ਬੰਦ ਹੋਇਆ, ਕਈ ਵਾਰ ਵੀਜ਼ੇ ਲੱਗੇ, ਕਈ ਰਿਫਿਊਜ਼ ਹੋਏ। ਮਗਰ ਅਸੀਂ ਇਸ ਸਾਲ ਦੇ ਵਿੱਚ ਕੁਛ ਇਹੋ ਜਿਹਾ ਕਰ ਜਾਈਏ ਕਿ ਜਿਹੜਾ ਲੋਕਾਂ ਦਾ ਜੀਵਨ ਸਵਾਰ ਜੇ। ਸੋ ਸਾਡੀ ਕੰਪਨੀ ਨੇ ਡਿਸਾਈਡ ਕੀਤਾ ਕਿ ਅਸੀਂ ਇਸ ਸਾਲ ਦੇ ਆਖਰੀ ਮਹੀਨੇ 31 ਦਸੰਬਰ ਤੱਕ 100 ਲੋਕਾਂ ਨੂੰ ਫ੍ਰੀ ਆਫ ਕਾਸਟ ਕਿਸੇ ਵੀ ਕੰਟਰੀ 'ਚ ਜਾਣਾ, ਉਹਨੇ UK ਜਾਣਾ, USA ਜਾਣਾ, ਆਸਟ੍ਰੇਲੀਆ ਜਾਣਾ, ਨਿਊਜ਼ੀਲੈਂਡ ਜਾਣਾ ਜਾਂ ਕਿਸੇ ਵੀ ਕੰਟਰੀ 'ਚ ਜਾਣਾ, ਚਾਹੇ ਪਰਿਵਾਰ ਸਮੇਤ ਤੁਸੀਂ ਟੂਰਿਸਟ ਵੀਜ਼ੇ 'ਤੇ ਜਾਣਾ, ਅਸੀਂ 100 ਬੰਦੇ ਨੂੰ ਫ੍ਰੀ ਆਫ ਕਾਸਟ ਵਿਦੇਸ਼ ਦੇ ਵਿੱਚ ਭੇਜਾਂਗੇ। ਅਸੀਂ ਆਪਣੇ ਕੋਈ ਪੈਸਾ ਨਹੀਂ ਲੈਣਾ, ਨਾ ਵੀਜ਼ੇ ਤੋਂ ਪਹਿਲਾਂ ਨਾ ਵੀਜ਼ੇ ਤੋਂ ਬਾਅਦ। ਇਹ ਆਫਰ 31 ਦਸੰਬਰ ਤੱਕ ਹੈ।
ਫ੍ਰੀ 'ਚ ਤਾਂ ਕਹਿੰਦੇ ਹੁੰਦੇ ਕੋਈ ਕੁਝ ਵੀ ਨਹੀਂ ਦਿੰਦਾ। ਜੇ ਮੈਂ ਹੁਣ ਟਿਪੀਕਲ ਪੰਜਾਬੀ 'ਚ ਬੋਲੂੰਗੀ ਥੋੜਾ ਔਡ ਜਿਹਾ ਲੱਗਣਾ, ਪਰ ਫ੍ਰੀ 'ਚ ਤਾਂ ਕੁਝ ਵੀ ਨਹੀਂ ਦਿੰਦੇ। ਤੁਸੀਂ ਕਿੱਦਾਂ ਫ੍ਰੀ 'ਚ?
ਮੈਂ ਦੇਖੋ ਇਹ ਔਨ ਕੈਮਰਾ ਬੋਲ ਰਿਹਾ। ਮੈਂ ਦੇਖੋ ਕੋਈ ਵੀ ਕੰਮ ਜਿਹੜਾ ਦਫ਼ਤਰ ਹੈ ਇਹ ਚੱਲ ਰਿਹਾ, ਸਟਾਫ ਉਹ ਕੰਮ ਕਰ ਰਿਹਾ, ਉਹ ਵਿਹਲਾ ਰਹੇਗਾ ਤਾਂ ਵੀ ਤਨਖਾਹ ਦੇਣੀ ਹੈ, ਉਹ ਕੰਮ ਕਰੇਗਾ ਤਾਂ ਵੀ ਤਨਖਾਹ ਦੇਣੀ ਹੈ। ਹੁਣ ਜਿੱਥੇ ਉਹ ਆਲਰੇਡੀ ਕੰਮ ਕਰ ਰਹੇ ਆ, ਮੇਰੇ ਇੱਕ ਮਨ ਨੂੰ ਖੁਸ਼ੀ ਮਿਲਣੀ ਹੈ ਕਿ ਮੈਂ ਕੋਈ ਅੱਜ ਸਮਾਜ ਸੇਵਾ ਦਾ ਕੰਮ ਕਰਨਾ ਚਾਹੁੰਦਾ।
ਮਤਲਬ 17 ਸਾਲ ਕੰਪਲੀਟ ਹੋਣ ਤੇ ਤੁਸੀਂ ਫ੍ਰੀ ਚ Visa ਲਵਾਉਣੇ 100 ਬੰਦਿਆਂ ਦੇ।
100 ਬੰਦੇ ਦੇ 31 ਦਸੰਬਰ ਤੱਕ ਦਾ ਟਾਈਮ ਹੈ। ਤੁਸੀਂ USA ਜਾਣਾ, ਤੁਸੀਂ UK ਜਾਣਾ, ਤੁਸੀਂ ਆਸਟ੍ਰੇਲੀਆ ਜਾਣਾ, ਤੁਸੀਂ ਨਿਊਜ਼ੀਲੈਂਡ ਜਾਣਾ ਜੀ। Cambridge International Academy ਆਪਣੀ ਕੋਈ ਵੀ ਫੀਸ ਨਾ ਵੀਜ਼ੇ ਤੋਂ ਪਹਿਲਾਂ ਲਏਗਾ, ਨਾ ਵੀਜ਼ੇ ਤੋਂ ਬਾਅਦ ਲਵਾਂਗੇ। ਜਿੱਥੇ ਮੈਂ ਇਹ ਬੋਲ ਕੇ ਦੱਸ ਰਿਹਾ, ਉੱਥੇ ਅਸੀਂ ਤੁਹਾਨੂੰ ਇਹ ਲਿਖਤੀ ਤੌਰ ਤੇ ਐਗਰੀਮੈਂਟ 'ਚ ਲਿਖ ਕੇ ਦੇਵਾਂਗੇ ਤਾਂ ਕਿ ਤੁਹਾਡੇ ਕੋਲ ਪ੍ਰੂਫ ਰਹੇ ਕਿ ਅਸੀਂ ਕੋਈ ਪੈਸਾ ਚਾਰਜ ਨਹੀਂ ਕਰ ਰਹੇ। ਤੁਸੀਂ ਦੁਨੀਆ ਦੇ ਕਿਸੇ ਵੀ ਕੰਟਰੀ ਦੇ ਵਿੱਚ ਪੜ੍ਹਾਈ ਕਰਨ ਜਾਣਾ ਹੈ ਤੇ ਕੋਈ ਪੈਸਾ ਨਾ ਵੀਜ਼ੇ ਤੋਂ ਪਹਿਲਾਂ ਦੇਣਾ ਤੇ ਨਾ ਵੀਜ਼ੇ ਤੋਂ ਬਾਅਦ ਜਾਣਾ। ਈਵਨ ਜੇ ਤੁਸੀਂ ਟੂਰਿਸਟ ਵੀਜ਼ੇ ਤੇ ਵੀ ਜਾਣਾ, ਅਮਰੀਕਾ ਜਾਣਾ, ਕੈਨੇਡਾ ਜਾਣਾ, ਸ਼ੈਂਗਨ ਕੰਟਰੀ ਜਾਣਾ, UK ਜਾਣਾ, ਕੋਈ ਪੈਸਾ ਸਾਨੂੰ ਵੀਜ਼ੇ ਤੋਂ ਪਹਿਲਾਂ ਵੀ ਨਹੀਂ ਦੇਣਾ ਤੇ ਨਾ ਵੀਜ਼ੇ ਤੋਂ ਬਾਅਦ ਦੇਣਾ।
ਮਤਲਬ ਕਿਸੇ ਵੀ ਕੰਟਰੀ ਦਾ
31 ਦਸੰਬਰ ਤੱਕ ਸਾਡੀਆਂ ਸੇਵਾਵਾਂ ਤੁਹਾਨੂੰ ਸਮਰਪਿਤ ਨੇ, ਫ੍ਰੀ ਆਫ ਕਾਸਟ।
ਫ੍ਰੀ ਹੈ,
ਅਸੀਂ 100 ਬੰਦੇ ਦਾ ਟਾਰਗੇਟ ਲਿਆ, 100 ਬੰਦੇ ਨੂੰ ਇਸ ਸਾਲ ਫ੍ਰੀ ਭੇਜਣਾ ਜੀ।
ਦਿਨ ਕਿਹੜੇ ਰਹਿ ਗਏ ਫਿਰ ਸਰ? ਜੇ 31 ਦਸੰਬਰ ਤੱਕ ਜਾਣਾ, ਮੈਨੂੰ ਲੱਗਦਾ ਫਿਰ ਛੇਤੀ ਛੇਤੀ ਲੋਕਾਂ ਨੂੰ ਰਜਿਸਟਰ ਕਰਨਾ ਚਾਹੀਦਾ ਇਸ ਚੀਜ਼ ਲਈ।
ਡੈਫੀਨੇਟਲੀ, ਕਿਉਂਕਿ ਇੱਥੇ ਹੁਣ ਪੈਸਿਆਂ ਦੀ ਗੱਲ ਹੀ ਨਹੀਂ ਰਹਿ ਗਈ। ਪੈਸੇ ਕੋਈ ਲੈਣੇ ਨਹੀਂ ਜੀ ਅਸੀਂ, ਠੀਕ ਹੈ, ਨਾ ਵੀਜ਼ੇ ਤੋਂ ਪਹਿਲਾਂ ਲੈਣੇ, ਨਾ ਵੀਜ਼ੇ ਤੋਂ ਬਾਅਦ ਲੈਣੇ। ਤੁਸੀਂ ਆਪਣੇ ਡਾਕੂਮੈਂਟ ਚੁੱਕੋ, ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਉਣਾ, ਇਕੱਲਿਆਂ ਨਹੀਂ ਆਉਣਾ। ਮੈਂ ਬਿਲਕੁਲ ਕਲੀਅਰ ਦੱਸਦਾ, ਜਿਹੜਾ ਬੱਚਾ ਇਕੱਲਾ ਆਏਗਾ ਉਹਦੀ ਅਸੀਂ ਫਾਈਲ ਨਹੀਂ ਲਗਾਉਂਦੇ। ਆਪਣੇ ਮਾਂ-ਬਾਪ Original document ਦੇ ਨਾਲ ਸਾਡੀ ਅੰਮ੍ਰਿਤਸਰ ਤੇ ਜਲੰਧਰ ਬ੍ਰਾਂਚ 'ਚ ਪਹੁੰਚੋ। ਸਟੱਡੀ ਵੀਜ਼ੇ ਤੇ ਜਾਣਾ, ਟੂਰਿਸਟ ਵੀਜ਼ੇ ਤੇ ਜਾਣਾ, ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਨੇ ਆਪਣੇ 17 ਸਾਲ ਕੰਪਲੀਟ ਕਰ ਲਏ।
ਜਾਂ ਵਿਜ਼ਿਟਰ ਵੀਜ਼ਾ ਤੇ ਜਾਣਾ।
ਸੋ 1 ਜਨਵਰੀ ਨੂੰ ਸਾਡਾ 18ਵਾਂ ਸਾਲ ਸ਼ੁਰੂ ਹੋ ਜਾਣਾ। ਸੋ ਇਹ 17 ਸਾਲ ਅਸੀਂ ਸੈਲੀਬ੍ਰੇਟ ਕਰ ਰਹੇ, ਉਹਨਾਂ 100 ਲੋਕਾਂ ਨਾਲ ਕਰਾਂਗੇ ਜਿਨ੍ਹਾਂ ਨੂੰ ਸਾਡੀਆਂ ਸੇਵਾਵਾਂ ਫ੍ਰੀ ਆਫ ਕਾਸਟ ਹੋਣਗੀਆਂ। ਰੱਬ ਨੇ ਚਾਹਿਆ ਤੇ ਉਹ 100 ਬੰਦਾ ਵੀ ਸ਼ਾਇਦ ਅਸੀਂ ਤੁਹਾਡੇ ਸਟੂਡੀਓ ਦੇ ਵਿੱਚ ਲੈ ਕੇ ਆਈਏ ਜਦੋਂ ਉਹਨਾਂ ਦੇ ਵੀਜ਼ੇ ਲੱਗ ਜਾਣਗੇ। ਸੋ ਸਾਡੀਆਂ ਸਰਵਿਸ ਉਹਨਾਂ ਨੂੰ ਫ੍ਰੀ ਆਫ ਕਾਸਟ ਰਹਿਣਗੀਆਂ।
ਦਸੰਬਰ ਅੱਧਿਓਂ ਜ਼ਿਆਦਾ ਲੰਘ ਚੁੱਕਾ ਹੈ ਕਵਾਂਗੇ।
ਨਹੀਂ, ਅੱਜ ਤੇ ਦੇਖੋ 9-10 ਤਰੀਕ ਹੀ ਹੋਈ, 20 ਦਿਨ ਪਏ।
ਹਾਂ, 9-10 ਦਿਨਾਂ ਦੇ ਵਿੱਚ ਤੁਹਾਡੇ ਕੋਲ ਕਈ ਲੋਕ ਰਜਿਸਟਰ ਹੋ ਵੀ ਗਏ ਹੋਣੇ।
ਅਸੀਂ ਇਹ ਐਡ ਕੱਲ੍ਹ ਦੀ ਚਲਾ ਰਹੇ ਹਾਂ, ਸੋ 15-20 ਫਾਈਲਾਂ ਅੱਜ ਦਿਨ ਚੜ੍ਹਦੇ ਨੂੰ ਆ ਗਈਆਂ। ਠੀਕ ਹੈ, ਸੋ ਬਹੁਤ ਵਧੀਆ ਇਹਦਾ ਹੰਗਾਰਾ ਮਿਲਿਆ। ਸੋ ਬੇਸਿਕਲੀ ਇਹ ਜਿਹੜੀ ਸਰਵਿਸ ਹੈ ਨਾ ਜੀ, ਅਸੀਂ ਉਹ ਗਰੀਬ ਪਰਿਵਾਰਾਂ ਨੂੰ ਦੇਣਾ ਚਾਹੁੰਦੇ ਜਿਹੜੇ ਪੈਸਿਆਂ ਦੀ ਖਾਤਰ ਬਾਹਰ ਨਹੀਂ ਜਾ ਪਾ ਰਹੇ, ਜਿਨ੍ਹਾਂ ਕੋਲ ਅੱਜ ਚੰਗੀ ਐਜੂਕੇਸ਼ਨ ਹੈਗੀ, ਚੰਗੇ ਆਇਲਸ ਦੇ ਬੈਂਡ ਹੈਗੇ, ਮਗਰ ਪੈਸੇ ਨਹੀਂ ਹੈਗੇ।
ਪੈਸੇ ਨਹੀਂ ਹੈ, ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ।
ਹਾਂਜੀ, ਸਾਡੀ ਸਰਵਿਸ ਉਹਨਾਂ ਗਰੀਬ ਪਰਿਵਾਰਾਂ ਨੂੰ ਫ੍ਰੀ ਆਫ ਕਾਸਟ ਹੈਗੀ ਹੈ। ਸੋ ਤੁਸੀਂ ਇਸ ਓਪਰਚੁਨਿਟੀ ਨੂੰ ਅਵੇਲ ਕਰੋ। ਘੁੰਮਣ ਜਾਣਾ, ਪੜ੍ਹਾਈ ਕਰਨ ਜਾਣਾ, ਕੋਈ ਵੀ ਵੀਜ਼ਾ ਤੇ ਤੁਸੀਂ ਜਾਣਾ ਹੈ, ਕਿਸੇ ਵੀ ਕੰਟਰੀ 'ਚ ਜਾਣਾ ਜੀ, ਸਾਡੀਆਂ ਸੇਵਾਵਾਂ 31 ਦਸੰਬਰ ਤੱਕ ਫ੍ਰੀ ਆਫ ਕਾਸਟ ਹੈਗੀਆਂ, ਕੋਈ ਪੈਸਾ ਨਹੀਂ ਲੈਣਾ ਅਸੀਂ।
ਕਿਸੇ ਵੀ ਕੰਟਰੀ ਮਤਲਬ ਇਹ 2025 ਉਹਨਾਂ 100 ਲੋਕਾਂ ਲਈ ਲੱਕੀ ਬਣ ਕੇ ਆਊਗਾ।
100% ਹਾਂਜੀ, ਸੋ ਅਸੀਂ ਦੇਖੋ ਸਾਰਾ ਸਾਲ ਕੰਮ ਕਰਦੇ, ਕਮਾਈ ਕਰਦੇ ਹਾਂ।
ਜਾ ਰਿਹਾ ਹੈ ਨਾ।
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੇ ਮੈਂ 100 ਲੋਕਾਂ ਦਾ ਫਿਊਚਰ ਫ੍ਰੀ ਆਫ ਕਾਸਟ ਸਵਾਰਾਂਗਾ ਨਾ, ਉਹਨਾਂ ਦੀਆਂ ਬਲੈਸਿੰਗ ਮੈਨੂੰ 2026 ਦੇ ਵਿੱਚ ਬਹੁਤ ਵਧੀਆ ਕੁਝ ਦੇ ਕੇ ਜਾਣਗੀਆਂ। ਸੋ ਮੈਂ ਇਹ ਸੋਚ ਕੇ ਹੀ ਇਹ ਡਿਸੀਜਨ ਲਿਆ ਕਿ ਮੈਂ 100 ਬੰਦੇ ਨੂੰ ਫ੍ਰੀ ਆਫ ਕਾਸਟ ਬਾਹਰ ਭੇਜਾਂ।
ਭਾਵੇਂ ਆਸਟ੍ਰੇਲੀਆ ਜਾਣਾ, ਯੂਕੇ ਜਾਣਾ, ਕੈਨੇਡਾ ਜਾਣਾ,
ਕਿਸੇ ਵੀ ਕੰਟਰੀ ਜੀ, ਮਨਪਸੰਦ ਕੰਟਰੀ ਦੇ ਵਿੱਚ ਤੁਸੀਂ ਕਿਸੇ ਵੀ ਕੰਟਰੀ ਦੀ ਕਿਤੇ ਵੀ ਜਾਣਾ ਜੀ, ਇਹ ਕੋਈ ਇਹ ਨਹੀਂ ਟਾਰਗੇਟ ਕਿ ਹਾਂਜੀ ਤੁਸੀਂ USA ਜਾਣਾ, UK ਜਾਣਾ।
ਕੋਈ ਵੀ ਯੂਰਪ ਕੰਟਰੀ ਵੀ ਹੋਵੇ, ਕਿਤੇ ਵੀ।
ਤੁਸੀਂ, ਮੈਂ ਬੋਲ ਕੇ ਦੱਸ ਰਿਹਾ, UK ਜਾਣਾ, USA ਜਾਣਾ, ਜਰਮਨੀ ਜਾਣਾ ਜਾਂ ਜਾਣਾ ਚਾਹੁੰਦੇ ਹੋ ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਕੰਟਰੀ 'ਚ ਜਾਣਾ ਜੀ, ਸਾਡੀਆਂ ਸੇਵਾਵਾਂ ਫ੍ਰੀ ਆਫ ਕਾਸਟ ਆ 100 ਬੰਦਿਆਂ ਲਈ ਤੇ 31 ਦਸੰਬਰ ਤੱਕ ਤੁਸੀਂ ਆਪਣੀ ਫਾਈਲ ਸਾਡੇ ਕੋਲ ਰਜਿਸਟਰ ਕਰਨੀ ਹੈ।
ਉਸ ਤੋਂ ਇਲਾਵਾ ਇਹ ਆਫਰ ਉਹਨਾਂ ਪਰਿਵਾਰਾਂ ਲਈ ਹੈ ਜਿਹੜੇ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ। ਅੱਜ 10,000 ਰੁਪਏ ਐਮਬੈਸੀ ਫੀਸ ਵਾਲਾ ਵੀਜ਼ਾ ਮਾਰਕੀਟ 'ਚ 20 ਲੱਖ ਦਾ ਵਿਕ ਰਿਹਾ। ਅੱਜ ਸ਼ੈਂਗਨ ਕੰਟਰੀ 'ਚ ਜੇ ਕਿਸੇ ਨੇ ਜਾਣਾ ਜੀ, 10,000 ਐਮਬੈਸੀ ਫੀਸ ਲੈ ਕੇ ਲੋਕ 15 ਲੱਖ ਲੈ ਰਹੇ।
ਬਿਲਕੁਲ, ਮੈਂ ਉੱਤੇ ਹੀ ਆ ਰਹੀ ਸੀ।
USA embassy ਦਾ ਐਮਬੈਸੀ ਫੀਸ ਜਿਹੜੀ 17-18 ਹਜ਼ਾਰ ਹੈ, 25 ਲੱਖ ਲੈ ਰਹੇ।
ਬਿਲਕੁਲ ਬਿਲਕੁਲ
ਆਸਟ੍ਰੇਲੀਆ ਉਹ ਵੀ 20 ਲੱਖ ਰੁਪਏ। ਬਟ ਸਾਡੀਆਂ ਸੇਵਾਵਾਂ ਫ੍ਰੀ ਆਫ ਕਾਸਟ ਹੈ ਜੀ, ਕੋਈ ਪੈਸਾ ਨਹੀਂ ਦੇਣਾ। 100 ਬੰਦੇ ਦਾ ਮੈਂ ਟਾਰਗੇਟ ਬਣਾਇਆ। ਇਹਦਾ ਰੀਜ਼ਨ ਦੇਖੋ ਕੀ ਸੀ ਕਿ ਤੁਹਾਨੂੰ ਪਤਾ ਹਾਲ ਹੀ ਦੇ ਵਿੱਚ ਸਾਡੇ ਪੰਜਾਬ ਨੇ ਹੜ੍ਹ ਤੋਂ ਬਹੁਤ ਜ਼ਿਆਦਾ ਨੁਕਸਾਨ ਸਹਿਆ। ਸਾਡੇ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ, ਫਸਲਾਂ, ਘਰ-ਬਾਰ ਤਬਾਹ ਹੋ ਗਏ।
ਫਸਲਾਂ ਰੁੜ ਗਈਆਂ।
ਸੋ ਕਿਤੇ ਨਾ ਕਿਤੇ ਮੈਂ ਵੀ ਇੱਕ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦਾ, ਮੈਂ ਵੀ ਖੇਤੀਬਾੜੀ ਨਾਲ ਕਰਦਾ, ਮੈਨੂੰ ਪਤਾ ਮਿਹਨਤ ਕਰਕੇ ਪੈਸੇ ਕਿੱਦਾਂ ਕਮਾਏ ਜਾਂਦੇ। ਸੋ ਸਾਡਾ ਮਕਸਦ ਹੈਗਾ ਕਿ ਇਹਦਾ ਬੈਨੀਫਿਟ ਵੱਧ ਤੋਂ ਵੱਧ ਕਿਸਾਨ ਭਰਾਵਾਂ ਨੂੰ ਹੋਵੇ, ਉਹਨਾਂ ਦੇ ਬੱਚੇ ਬਾਹਰ ਚੱਲ ਜਾਣ। ਜੇ ਉਹਨਾਂ ਦੇ ਘਰ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਜਾਣਗੇ, ਉਹਨਾਂ ਦੀ ਰੋਜੀ ਰੋਟੀ ਚੱਲ ਜੇਗੀ ਤੇ ਉਹਨਾਂ ਦੀਆਂ ਦਵਾਵਾਂ ਕਰੋੜਾਂ ਤੋਂ ਵੀ ਮਹਿੰਗੀਆਂ ਹੈਗੀਆਂ, ਉਹ ਪੈਸੇ ਨਾਲ ਨਹੀਂ ਮਿਲਦੀਆਂ।
ਉਹ ਜਿਹੜੇ ਉਹ 10 ਲੱਖ, 20 ਲੱਖ ਹੈ, ਉਹ ਤੋਂ ਵੀ ਮਹਿੰਗੇ ਹੈ।
ਨਹੀਂ, ਉਹ ਉਹਦੇ ਨਾਲੋਂ ਵੀ ਮਹਿੰਗੀਆਂ। ਇਹਨਾਂ ਦਵਾਵਾਂ ਦਾ ਕੋਈ ਮੁੱਲ ਨਹੀਂ ਹੈਗਾ। ਸੋ ਸਾਲ ਦੇ ਆਖਿਰ ਦੇ ਵਿੱਚ ਕੁਝ ਇਹੋ ਜਿਹਾ ਕਰਨਾ ਚਾਹੁੰਦਾ ਜਿਹੜਾ ਲੋਕਾਂ ਲਈ ਇਹ ਸਾਲ ਯਾਦਗਾਰ ਬਣ ਜੇ ਕਿ ਹਾਂ, ਕਿਸੇ ਕੰਪਨੀ ਨੇ ਉਹਨਾਂ ਲਈ ਕੁਝ ਕੀਤਾ। 100 ਬੰਦੇ ਦਾ ਸਾਡਾ ਟਾਰਗੇਟ ਹੈਗਾ ਜੀ। 31 ਦਸੰਬਰ ਤੱਕ ਤੁਸੀਂ ਘੁੰਮਣ ਜਾਣਾ, ਕਿਸੇ ਵੀ ਕੰਟਰੀ ਦੇ ਵਿੱਚ ਪੜ੍ਹਾਈ ਕਰਨ ਜਾਣਾ, ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਨੇ ਆਪਣੇ 17 ਸਾਲ ਕੰਪਲੀਟ ਕੀਤੇ ਨੇ। ਇਸ ਖੁਸ਼ੀ ਦੇ ਵਿੱਚ ਅਸੀਂ 100, ਪੂਰੇ ਹਿੰਦੁਸਤਾਨ ਦੇ ਕਿਤੇ ਵੀ ਕੋਨੇ 'ਚ ਤੁਸੀਂ ਵੀਡੀਓ ਦੇਖ ਰਹੇ, ਸਾਡੇ ਦਫ਼ਤਰ ਅੰਮ੍ਰਿਤਸਰ, ਜਲੰਧਰ ਆਓ, ਅਸੀਂ ਫ੍ਰੀ ਆਫ ਕਾਸਟ ਤੁਹਾਨੂੰ ਵਿਦੇਸ਼ ਭੇਜਾਂਗੇ।
ਤੇ ਆਪਣੇ ਡਾਕੂਮੈਂਟਸ ਆਪਣੇ ਪੇਰੈਂਟਸ ਦੇ ਨਾਲ ਹੀ ਲੈ ਕੇ
ਹਾਂਜੀ, ਇਕੱਲਾ ਬੰਦਾ ਨਾ ਆਵੇ ਸਾਡੇ ਦਫ਼ਤਰ ਦੇ ਵਿੱਚ, ਆਪਣੇ ਮਾਂ-ਬਾਪ ਓਰੀਜਨਲ ਡਾਕੂਮੈਂਟ ਦੇ ਨਾਲ ਆਓ, ਕਿਉਂਕਿ ਹੁਣ ਤੁਹਾਨੂੰ ਪੁੱਛਣ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਮੈਂ ਤੁਹਾਨੂੰ ਔਨ ਸਕਰੀਨ he clear ਕਰ ਦਿੱਤਾ। ਦੂਸਰੀ ਚੀਜ਼, ਜੇਕਰ ਤੁਸੀਂ ਇਹ ਵੀਡੀਓ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਜਾਂ ਆਪਣੇ ਲੈਪਟਾਪ ਕੰਪਿਊਟਰ 'ਚ ਦੇਖ ਰਹੇ ਹੋ, ਤੁਸੀਂ ਵਿਦੇਸ਼ ਨਹੀਂ ਜਾਣਾ, ਮਗਰ ਤੁਹਾਡੇ ਦੁਆਰਾ ਸ਼ੇਅਰ ਕੀਤੀ ਇਹ ਵੀਡੀਓ ਉਹਨਾਂ ਗਰੀਬ ਪਰਿਵਾਰਾਂ ਦਾ ਭਲਾ ਕਰ ਸਕਦੀ ਹੈ ਜਿਹੜੇ ਪੈਸਿਆਂ ਦੀ ਖਾਤਰ ਵਿਦੇਸ਼ ਨਹੀਂ ਜਾ ਪਾ ਰਹੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਵੀ ਤੁਸੀਂ ਪੁੰਨ ਦਾ ਕੰਮ ਕਰੋਗੇ। ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਯਾਰਾਂ ਦੋਸਤਾਂ ਨੂੰ ਟੈਗ ਕਰੋ ਜਿਹੜੇ ਯੂਕੇ, ਆਸਟ੍ਰੇਲੀਆ, ਕੈਨੇਡਾ ਪੜ੍ਹਾਈ ਕਰਨ ਲਈ ਜਾਣਾ ਚਾਹੁੰਦੇ ਆ, ਜਿਹੜੇ ਟੂਰਿਸਟ ਵੀਜ਼ਾ ਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਸ਼ੇਅਰ ਜ਼ਰੂਰ ਕਰ
ਅੱਛਾ, ਤੇ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦੀ ਹਾਂ, ਜਿਵੇਂ ਆਪਾਂ ਤੁਸੀਂ ਕਿਹਾ ਵੀ ਸ਼ੇਅਰ ਕਰੋ, ਹਨਾ, ਤੇ ਸ਼ੇਅਰ ਦੇ ਵਿੱਚ ਇਦਾਂ ਵੀ ਹੁੰਦਾ, ਦੋਸਤ ਲੋਕ ਆਪਣੇ ਉਹਨਾਂ ਨੂੰ ਵੀ ਸ਼ੇਅਰ ਕਰ ਦਿੰਦੇ ਜਿਹੜੇ ਵਿਚਾਰੇ ਪਲਾਨ ਤਾਂ ਕਰ ਰਹੇ ਸੀ, ਉਹਨਾਂ ਦੇ ਰਿਫਿਊਜ਼ਲਾਂ ਵੀ ਆ ਗਈਆਂ ਸਟੱਡੀ ਵੀਜ਼ਾ ਤੇ।
ਕੋਈ ਗੱਲ ਨਹੀਂ ਜੀ, ਆਪਣੀ ਰਿਫਿਊਜ਼ਲ ਲੈਟਰ ਲੈ ਕੇ ਆਓ। ਜੇ ਤੁਹਾਡਾ ਕੇਸ ਦੁਬਾਰਾ ਰੀਅਪਲਾਈ ਹੋਣ ਵਾਲਾ ਹੋਊਗਾ, ਅਸੀਂ ਜ਼ਰੂਰ ਕਰਾਂਗੇ ਜੀ।
ਤੇ ਗੈਪ ਵੀ ਇਹਦੇ ਵਿੱਚ, ਗੈਪ ਵਾਲੇ ਵੀ 100 ਬੰਦਿਆਂ ਚ ਆ ਸਕਦੇ ਆ।
ਦੇਖੋ, ਹਰ ਇੱਕ ਕੰਟਰੀ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੈ। ਅੱਜ ਮੰਨ ਲਓ ਕਿਸੇ ਨੇ ਸਾਈਪਰਸ ਜਾਣਾ ਤਾਂ ਉੱਥੇ 10 ਸਾਲ ਦਾ ਗੈਪ ਚੱਲ ਜਾਂਦਾ।
ਆਸਟ੍ਰੇਲੀਆ ਦੇ ਵਿੱਚ ਗੈਪ ਨਹੀਂ ਚੱਲਦਾ ਜੀ।
ਜੀ ਜੀ ਜੀ
ਯੂਕੇ 'ਚ ਗੈਪ ਚੱਲ ਜਾਂਦਾ, USA 'ਚ ਗੈਪ ਚੱਲ ਜਾਂਦਾ, ਯੂਰਪ ਕੰਟਰੀ 'ਚ ਗੈਪ ਚੱਲ ਜਾਂਦਾ। Country to country requirement different ਹੈਗੀਆਂ ਨੇ। ਸੋ ਸਾਡਾ ਟਾਰਗੇਟ ਹੈ 31 ਦਸੰਬਰ ਤੱਕ 100 ਲੋਕਾਂ ਨੂੰ, ਖਾਸ ਤੌਰ ਤੇ ਉਹ ਗਰੀਬ ਪਰਿਵਾਰ ਜਿਹੜੇ ਪੈਸਿਆਂ ਖਾਤਰ ਵਿਦੇਸ਼ ਨਹੀਂ ਜਾ ਪਾ ਰਹੇ, ਉਹਨਾਂ ਨੂੰ ਸਾਡੀਆਂ ਸੇਵਾਵਾਂ ਫ੍ਰੀ ਆਫ ਕਾਸਟ ਆ। ਸੋ ਸਾਡੇ ਕੋਈ ਵੀ ਪੈਸਾ ਨਾ ਵੀਜ਼ੇ ਤੋਂ ਪਹਿਲਾਂ ਨਾ ਵੀਜ਼ੇ ਤੋਂ ਬਾਅਦ ਹੈਗੀ, ਸਿਰਫ ਤੁਸੀਂ ਆਫਰ ਲੈਟਰ ਤੇ ਲਿਖੀ ਯੂਨੀਵਰਸਿਟੀ ਕਾਲਜ ਦੀ ਫੀਸ ਉਹ ਦੇ ਕੇ ਤੁਸੀਂ ਵਿਦੇਸ਼ ਜਾ ਸਕਦੇ ਹੋ।
ਜੀ, ਤੇ ਇਹ ਗੋਲਡਨ ਓਪਰਚੁਨਿਟੀ ਹੈ ਉਹਨਾਂ ਸਭ ਲਈ ਜਿਹੜੇ ਕਿ ਵਿਦੇਸ਼ ਜਾਣਾ ਚਾਹੁੰਦੇ ਆ, ਚਾਹੇ ਉਹ ਸਟੱਡੀ Visa ਤੇ ਜਾਣਾ ਚਾਹੁੰਦੇ, ਟੂਰਿਸਟ Visa ਤੇ ਜਾਣਾ ਚਾਹੁੰਦੇ ਜਾਂ ਵਿਜ਼ਟਰ Visa ਤੇ ਜਾਣਾ ਚਾਹੁੰਦੇ। ਯਾਨੀ ਕਿ 2026 ਉਹਨਾਂ ਲਈ ਬਹੁਤ ਵਧੀਆ ਰਹਿਣ ਵਾਲਾ ਅਗਰ ਉਹ 31 ਦਸੰਬਰ ਤੱਕ ਆਪਣਾ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਤੋਂ Visa ਅਪਲਾਈ ਕਰਦੇ, ਕਿਉਂਕਿ ਇਹਨਾਂ ਨੇ ਕਿਹਾ ਕਿ ਇਹ ਫੀਸ ਨਾ ਪਹਿਲਾਂ ਲੈਣਗੇ ਨਾ ਹੀ ਬਾਅਦ ਚ ਲੈਣਗੇ। ਮਤਲਬ ਕੰਪਨੀ ਦੀ ਕੋਈ ਫੀਸ ਨਹੀਂ ਹੈ, ਤੁਸੀਂ 1 ਰੁਪਈਆ ਨਹੀਂ ਇਹਨਾਂ ਨੂੰ ਦੇਣਾ ਹੈਗਾ। ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਲਈ ਇਹਨਾਂ ਦੇ ਅੰਮ੍ਰਿਤਸਰ ਤੇ ਜਲੰਧਰ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਹੇਠਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।